ਬੀਤੀ ਰਾਤ ਸ਼ੁਤਰਾਣਾ ਪੁਲਿਸ ਵੱਲੋਂ ਜੇ ਕੇ ਐਮ ਰਿਜ਼ੋਰਟ ਨੇੜੇ ਕੀਤੀ ਨਾਕਾਬੰਦੀ ਦੌਰਾਨ ਮਿਲੀ ਇੱਕ ਮੁਖਬਰੀ ਦੇ ਆਧਾਰ ਤੇ ਟਰਾਲੇ ਨੂੰ ਨੱਬੇ ਬੋਰੀਆਂ ਭੁੱਕੀ ਸਮੇਤ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਸ਼ੁਤਰਾਣਾ ਥਾਣਾ ਮੁਖੀ ਜਸਪਾਲ ਸਿੰਘ ਨੇ ਦੱਸਿਆ ਕਿ ਟਰਾਲੇ ਵਿੱਚ ਨੱਬੇ ਬੋਰੀਆਂ ਭੁੱਕੀ ਅਠਾਰਾਂ ਸੌ ਕਿਲੋ ਬਰਾਮਦ ਕੀਤੀ ਗਈ ਅਤੇ ਡਰਾਈਵਰ ਨੂੰ ਗ੍ਰਿਫਤਾਰ ਕਰਕੇ ਅੱਜ ਸਮਾਣਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਸ ਨਾਲ ਪਤਾ ਲੱਗ ਸਕੇਗਾ ਕਿ ਇਹ ਭੁੱਕੀ ਕਿੱਥੋਂ ਲੈ ਕੇ ਆਉਂਦੇ ਹਨ ਅਤੇ ਕਿੱਥੇ ਵੇਚਣ ਲਈ ਜਾ ਰਹੇ ਸਨ ਅਤੇ ਇਸ ਦਾ ਮਾਲਕ ਕੌਣ ਹੈ।
ਇਹ ਜਿਹੜੀ ਭੁੱਕੀ ਇੰਨੀ ਖੇਪ ਫੜੀ ਹੈ ਤੁਸੀਂ, ਇਹ ਕਿੱਥੇ ਨਾਕਾਬੰਦੀ ਕੀਤੀ ਸੀ, ਕਿੱਥੋਂ ਗ੍ਰਿਫਤਾਰ ਕੀਤਾ ਹੈ ਟਰੱਕ ਟਰੱਕ ਟਰਾਲਾ?
ਕੱਲ੍ਹ ਸਰ ਸੋਲਾਂ ਤਰੀਕ ਨੂੰ ਜੇ ਕੇ ਐਮ ਰਿਜ਼ੋਰਟ ਹੈ ਜੀ ਸਤਰਾਣੇ ਦੇ ਅ, ਖਨੌਰੀ ਪਾਤੜਾਂ ਮੇਨ ਹਾਈਵੇ 'ਤੇ, ਉੱਥੇ ਮੁਖਬਰੀ ਸੀਗੀ। ਉੱਥੇ ਨਾਕਾਬੰਦੀ ਕਰਕੇ ਗ੍ਰਿਫਤਾਰ ਅ, ਟਰੱਕ ਰੋਕ ਕੇ ਸਰਚ ਕੀਤੀ। ਜੇਰ ਸਰਦਗੀ ਡੀਐਸਪੀ ਸਾਹਿਬ ਸ੍ਰੀ ਇੰਦਰਜੀਤ ਚੌਹਾਨ ਸਾਹਿਬ ਪਾਤੜਾਂ। ਉਸ ਤੋਂ ਬਾਅਦ ਇਹ 'ਚ ਨੱਬੇ ਬੋਰੀਆਂ ਰਿਕਵਰੀ ਹੋਈ ਹੈ ਜੀ ਭੁੱਕੀ ਦੀਆਂ, ਵੀਹ ਵੀਹ ਕਿਲੋ ਦੀਆਂ, ਕੁੱਲ ਅਠਾਰਾਂ ਸੌ ਕਿਲੋ, ਅਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਜੀ।
ਇਹ ਇਹ ਟਰਾਲਾ ਕਿੱਥੋਂ ਲੈ ਕੇ ਆ ਰਿਹਾ ਸੀ?
ਅਜੇ ਪੇਸ਼ ਕਰਦੇ ਹਾਂ ਜੀ, ਪੁੱਛਗਿੱਛ ਕਰਨੀ ਹੈ ਰਿਮਾਂਡ ਲੈ ਕੇ।
ਇਹ ਇਕੱਲਾ ਡਰਾਈਵਰ ਗ੍ਰਿਫਤਾਰ ਕੀਤਾ ਬਸ ਜੀ?
ਹਾਂਜੀ, ਇਹੀ ਬੰਦਾ ਇਕੱਲਾ ਸੀ ਗੱਡੀ ਦੇ ਵਿੱਚ, ਇਹੀ ਚਲਾ ਰਿਹਾ ਸੀਗਾ।
ਹਾਲੇ ਕੋਈ ਪਤਾ ਨਹੀਂ ਕਿੱਥੋਂ ਲੈ ਕੇ ਆਇਆ, ਕੀ ਗੱਲਬਾਤ?
ਨਹੀਂ ਨਹੀਂ, ਹੁਣ ਤਾਂ ਇਹ ਤਾਂ ਰਿਮਾਂਡ ਦੇ ਵਿਸ਼ੇ ਨੇ ਜੀ, ਬਾਅਦ ਚ ਰਿਮਾਂਡ 'ਚ ਕਰਕੇ ਕਰਾਂਗੇ ਪੁੱਛਗਿੱਛ।
ਕੁੱਲ ਨੱਬੇ ਬੋਰੀਆਂ ਜੀ?
ਨੱਬੇ ਬੋਰੀਆਂ ਜੀ।